ਜੀ ਫਰਕ ਕੀ ਮਾਮਲਾ ਸੀ ਅੱਜ ਪ੍ਰਿੰਕਲ ਨੂੰ ਜਿਹੜਾ ਪੇਸ਼ ਕੀਤਾ ਕੋਰਡ ਨੂੰ ਘੱਟੋ ਘੱਟ ਹੁੰਦਾ ਦਿਓ 270 ਨੰਬਰ ਸਸਤਾਤਾ ਦੇ ਨੇ ਜੀ ਫੇਸਬੁਕ ਤੇ ਤੇ ਇੰਟਰਵਿਊ ਦੇ ਕੇ ਲਾਈਵ ਕੋਈ ਅਨੁਗ੍ਰਹਿ ਨੂੰ ਗੱਲਬਾਤ ਹੋਈ ਅੱਛਾ ਜੀ ਸੋ ਅੱਜ ਇੱਕ ਨੰਬਰਤਾਉ ਦਰਜ ਕਰਕੇ ਇੱਕ ਦਿਨ ਦਾ ਬਿਲ ਫਰਮਾਨ ਲੈ ਕੇ ਸਰ ਕੋਈ ਪਾਣੀ ਬਿਲ ਵੀ ਕੋਈ ਕੈਨਸਲ ਹੋਈ ਅੱਜ ਵੀ ਕੋਰਡ ਦੇ ਵਿੱਚ ਅੱਜਾ ਪਾਣੀ ਬਿਲ ਵੀ ਹੋਈ ਸੀ ਤਾਂ ਇੱਕ ਨੰਬਰ ਵਿੱਚ ਬ੍ਰਹਮਨਗੜ੍ਹ ਤੋਂ ਕਿ ਬਿਲ ਕੈਨਸਲ ਠੀਕ ਥੈਂਕ ਯੂ ਸਰ ਕਿਤਾ ਗਈ ਕੋਰਡ ਦੇ ਦੇਖੀ ਲਾਸਟ ਹੋਈ ਜਿਹੜੀ ਬਿਲ ਚ ਆਈ ਸੀ ਹਮਸਪਤੀ ਇਹ ਵੀ ਸਾਰਿਆਂ ਨੂੰ ਇੱਕ ਜਿੱਥੇ ਐਫ ਆਰ ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਹੋਈ ਸੀ ਪਿਛਲੀ 19 ਤਰੀਕ ਨੂੰ ਉਸ 19 ਤਰੀਕ ਨੂੰ ਜਦੋਂ ਜੱਸਸਰ ਨੇ ਜਦੋਂ ਇਹਦੀ ਬੀਲ ਡਿਸਾਈਡ ਕੀਤੀ ਸੀ 30 ਅਗਸਤ ਨੂੰ ਤੇ ਜੱਸਸਰ ਨੇ ਕੰਡੀਸ਼ਨ ਲਗਾਈ ਸੀ ਕਿ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆ ਪਤੀ ਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ ਨਾ ਹੀ ਗਲਤ ਬੋਲੇਗਾ ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲਟ ਕੀਤੀਆਂ ਉਸ ਮਾਮਲੇ ਦੇ ਵਿੱਚ ਦਿੱਕਤਾ ਅੱਜ ਉਸੇ ਕੋਰਟ ਨੇ ਇਹ ਬیل ਕੈਨਸਲ ਕੀਤੀ ਆ ਠੀਕ ਆ ਜੀ ਪਹਿਲਾਂ ਵਾਲੇ ਮੁਕਦਮੇ ਦੇ 227/22 ਚ ਹਾਂ ਤੇ ਇਸ ਤੋਂ ਇਲਾਵਾ ਇੱਕ ਮੁਕਦਮਾ ਇਹਦੇ ਤੇ ਹੋਰ ਹੋਇਆ ਸੀਗਾ ਮੈਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ ਸਾਰੀ ਟੀਮ ਦਾ ਸਾਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਉਹਨਾਂ ਨੇ ਇੱਕ ਐਫ ਆਈ ਆਰ ਦੇ ਤੇ ਹੋਰ ਕੀਤੀ ਆ ਉਹਦੇ ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ 5 ਦੇਤੇ ਇੱਕ ਹੋਰ ਐਫਆਈਆਰ ਹੋਈ ਹੈ ਕਰੋਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ ਉਹ ਪ੍ਰੀਤ ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ 2019 ਦੀ ਹਾਈ ਕੋਰਟ ਦੀ ਜਿਹਦੇ ਵਿੱਚ 2022 ਦੇ ਵਿੱਚ ਆਪਣੇ ਭਗਵੰਤਵਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਉਹ ਜਿਹੜਾ ਵਿਪਨ ਹੈ ਇਹਨੇ ਉਹ ਜਿਹੜਾ ਅਸਲਾ ਉਹ ਦਿਖਾਇਆ ਜਿਹਦੇ ਕਰਕੇ ਇੱਕ ਐਫਆਈਆਰ ਦੇਤੇ ਹੋਰ ਹੋਈ ਹੈ ਔਰ ਉਸੇ ਐਫਆਈਆਰ ਚ ਇਹਨੂੰ ਉਸ ਐਫਆਈਆਰ ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲਵੀ ਦੀ ਕੈਨਸਲ ਹੋ ਗਈ ਅਚਾ ਵਕੀਲ ਸਾਹਿਬ ਇੱਕ ਮੈਟਰ ਇਹ ਹੈ ਵੀ ਕੁਝ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਨਾਲ ਉਹਦੇ ਵਿੱਚ ਇਹ ਨਾਮ ਲੈ ਰਹੇ ਆ ਜੀ ਐਸਐਚਓ ਸਾਹਿਬ ਦਾ ਵੀ ਲੈ ਰਹੇ ਆ ਚਲੋ ਮੈਂ ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ ਕੁਝ ਮੁਲਾਜ਼ਮਾਂ ਦਾ ਵੀ ਲਿਆ ਮੇਰੇ ਨਾਲ ਆ ਹੋਇਆ ਜੇਲ੍ਹ 'ਚ ਮੇਰੇ ਨਾਲ ਇਦਾਂ ਹੋਇਆ ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ ਉਹ ਸਾਰੀਆਂ ਗੱਲਾਂ ਕਰਨ ਕਰਕੇ ਉਸ ਤੋਂ ਇਲਾਵਾ ਜੋ ਬੋਲਣ ਕਰਕੇ ਗਲਤ ਬੋਲਣ ਕਰਕੇ ਉਹ ਐਫਆਈਆ ਰਿਮਾਂਡ ਤੇ ਭੇਜਿਆ ਗਿਆ ਕੇ ਜੁਡੀਸ਼ੀਅਲ ਤੇ ਹਾਂਜੀ ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ ਮੈਡੀਕ ਮੈਡੀਕਲ ਹਾਂਜੀ ਗੱਲ ਕਰਾ ਕੇ ਲੈ ਕੇ ਸਰ ਇਹ ਗੱਲ ਕਰੀ ਤਾ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮਾਰ ਕੇ ਝੂਠਾ ਲੈ ਕੇ